ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ YouTube channel ਦੇ ਉੱਤੇ ਕੁਝ ਨਾ ਕੁਝ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਨੇ। ਕਦੇ ਕੋਈ ਗਾਣਾ ਅਪਲੋਡ ਹੋ ਜਾਂਦਾ ਹੈ, ਕਦੇ ਕੋਈ, ਤੇ ਅੱਜ ਇੱਕ ਹੋਰ ਗਾਣਾ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲੀ YouTube channel ਦੇ ਉੱਤੇ ਆਟੋਮੈਟਿਕਲੀ ਅਪਲੋਡ ਹੋ ਜਾਂਦਾ ਹੈ। ਗਾਣਾ ਕਿਹੜਾ ਆ ਦੋਸਤੋ? ਜੀ ਹਾਂ ਦੋਸਤੋ, ਦੱਸ ਦੇਣਾ ਚਾਹੁੰਦੇ ਹਾਂ, ਉਹ ਗਾਣਾ ਆ ਹਵੇਲੀ, ਤੇਰੇ ਵਿਆਹ ਦੀ ਤਰੀਕ ਨੇੜੇ ਦੱਸਦੀ ਹਵੇਲੀ ਹੁੰਦੀ ਰੰਗ ਸੋਹਣਿਆ, ਜੋ ਕਿ ਸਿੱਧੂ ਮੂਸੇਵਾਲੇ ਨੇ ਆਪਣੇ ਵਿਆਹ ਦੇ ਲਈ ਬਣਾਇਆ ਹੋਇਆ ਸੀ। ਵਿਆਹ ਦੇ ਕਰੀਬ ਜਾ ਕੇ ਸਿੱਧੂ ਮੂਸੇਵਾਲੇ ਨੇ ਉਸ ਗਾਣੇ ਨੂੰ ਰਿਲੀਜ਼ ਕਰਨਾ ਸੀ ਆਪਣੇ ਅਫੀਸ਼ੀਅਲੀ YouTube channel ਤੇ। ਪਰ ਦੇਖਣ ਨੂੰ ਕੀ ਮਿਲਦਾ ਹੈ ਕਿ ਹਵੇਲੀ ਗਾਣਾ ਸਿੱਧੂ ਮੂਸੇਵਾਲੇ ਦੇ YouTube channel ਤੇ ਅੱਜ ਆਟੋਮੈਟਿਕਲੀ ਅਪਡੇਟ ਹੋ ਜਾਂਦਾ ਹੈ। ਜੀ ਹਾਂ ਦੋਸਤੋ, ਆਟੋਮੈਟਿਕਲੀ ਅਪਡੇਟ ਯਾਨੀ ਕਿ ਸਿੱਧੂ ਮੂਸੇਵਾਲੇ ਦੇ ਚੈਨਲ ਤੇ ਆਟੋ ਜਨਰੇਟ ਹੋ ਜਾਂਦਾ ਆ ਇਹ ਗਾਣਾ, ਤੇ ਤਸਵੀਰ ਲੱਗੀ ਹੋਈ ਆ ਕਿਸੇ ਮੁੰਡੇ ਦੀ। ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਕਿਸੇ ਸਿੱਧੂ ਮੂਸੇਵਾਲੇ ਦੇ ਪਾਕਿਸਤਾਨੀ ਫੈਨ ਦੀ ਤਸਵੀਰ ਲੱਗਦੀ ਆ। ਤੁਹਾਨੂੰ ਪਤਾ ਹੈ ਦੋਸਤੋ, ਜਦੋਂ ਕੰਟੈਂਟ ਆਈਡੀ ਕ੍ਰੀਏਟ ਕਰਦੇ ਨੇ, ਜਿਸ ਆਰਟਿਸਟ ਦਾ ਨਾਮ ਲਿਖਿਆ ਜਾਂਦਾ ਹੈ ਤੇ ਉਹ ਆਟੋਮੈਟਿਕਲੀ ਜਾ ਕੇ ਉਸ ਆਰਟਿਸਟ ਦੇ ਪੇਜ ਤੇ ਚਲਾ ਜਾਂਦਾ ਆ। ਇਹ ਕੰਟੈਂਟ ਆਈਡੀ ਬਣਾਈ ਗਈ ਹੈ ਜਰਾਰ ਰਿਕਾਰਡ ਪ੍ਰਾਈਵੇਟ ਲਿਮਟਿਡ, ਰਿਲੀਜ਼ ਹੋਇਆ ਬਾਈ ਦੋ ਦੋ ਹਜ਼ਾਰ ਤੇਈ ਨੂੰ। ਅਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਆਟੋ ਜਨਰੇਟਡ ਬਾਏ YouTube, ਤੇ ਫੁੱਲ ਨਾਮ ਇਸ ਦੇ ਵਿੱਚ ਲਿਖਿਆ ਗਿਆ ਹੈ ਜਰਾਰ ਹੈਦਰ, ਜੋ ਕਿ ਕਿਸੇ ਸਿੱਧੂ ਮੂਸੇਵਾਲੇ ਦੇ ਫੈਨ ਦਾ ਦਿਖਾਈ ਦਿੰਦਾ ਹੈ, ਪਾਕਿਸਤਾਨੀ ਨਾਮ ਲੱਗ ਰਿਹਾ ਹੈ। ਤੇ ਬੇਨਤੀ ਇਹ ਵੀ ਹੈ ਸਾਰੇ ਸਿੱਧੂ ਮੂਸੇਵਾਲੇ ਦੇ ਫੈਨਸ ਨੂੰ, ਜੇਕਰ ਤੁਸੀਂ ਸਿੱਧੂ ਮੂਸੇਵਾਲੇ ਨੂੰ ਚਾਹੁੰਦੇ ਹੋ ਤਾਂ ਇੱਦਾਂ ਸਿੱਧੂ ਦੇ ਨਾਂ ਤੋਂ ਕੰਟੈਂਟ ਆਈਡੀ ਕ੍ਰੀਏਟ ਕਰਕੇ ਗਾਣਾ ਆਟੋ ਜਨਰੇਟ ਨਾ ਕਰਾਇਆ ਕਰੋ, ਕਿਉਂਕਿ ਫਿਰ ਜਾ ਕੇ ਸਿੱਧੂ ਮੂਸੇਵਾਲੇ ਦੇ YouTube channel ਤੇ ਅਪਲੋਡ ਹੋ ਜਾਂਦਾ ਹੈ ਉਹ, ਤਾਂ ਸਿੱਧੂ ਦੇ ਜਿਹੜੇ ਫੈਨਸ ਨੇ ਉਹਨਾਂ ਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ ਆ। ਸੋ ਅੱਗੇ ਤੋਂ ਧਿਆਨ ਰੱਖਿਆ ਕਰੋ। ਧੰਨਵਾਦ।